ਪੰਜਾਬੀਓ, ਇਸ ਟਾਈਮ ਆਪਾਂ ਗੁਰੂ ਹਰਸਹਾਏ ਦੇ ਰੇਲਵੇ ਸਟੇਸ਼ਨ ਤੇ ਮੌਜੂਦ ਆ। ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਇੱਧਰ ਕਿਸਾਨਾਂ ਨੇ ਅੱਜ ਰੇਲਵੇ ਲਾਈਨਾਂ ਰੋਕੀਆਂ ਹੋਈਆਂ ਨੇ ਪੂਰੇ ਪੰਜਾਬ ਦੇ ਵਿੱਚ। ਤੇ ਇੱਧਰ ਸਾਡੇ ਨਾਲ ਡਕੌਂਦਾ ਕਿਸਾਨ ਆਗੂ ਹਰਨੇਕ ਸਿੰਘ ਮਹਿਮਾ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਜਿਹੜੇ ਇੱਕ ਨਵਾਂ ਖਰੜਾ ਖੇਤੀ ਦੇ ਖਿਲਾਫ ਲੈ ਕੇ ਆਈ ਸਰਕਾਰ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਤੇ ਉਹ ਕੀ ਆ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਕਿ ਇਹ ਨਵੰਬਰ ਤੋਂ ਵੀ ਪਹਿਲੋਂ ਦਾ ਖਰੜਾ ਜਿਹੜਾ ਇਹ ਪਹੁੰਚਿਆ ਹੋਇਆ ਜੀ। ਅਜੇ ਤੱਕ ਸਰਕਾਰ ਉਹਨੂੰ ਨੱਪ ਕੇ ਬੈਠੀ ਹੋਈ ਸੀ, ਪਰ ਹੁਣ ਜਦੋਂ ਉਹ ਬਾਹਰ ਆਇਆ ਹੈ ਤੇ ਅਸੀਂ ਸਪੈਸ਼ਲ ਡਿਊਟੀਆਂ ਲਾ ਕੇ, ਸਪੈਸ਼ਲ ਟਾਈਮ ਕੱਢ ਕੇ ਉਹਨੂੰ ਸਾਰੇ ਨੂੰ ਸਟੱਡੀ ਕੀਤਾ, ਤਾਂ ਉਹਨੂੰ ਸਟੱਡੀ ਕਰਨ ਤੋਂ ਬਾਅਦ ਅਸੀਂ ਇਸ ਸਿੱਟੇ ਤੇ ਪਹੁੰਚੇ ਹਾਂ ਕਿ ਇਹ ਕੋਈ ਖੇਤੀ ਪ੍ਰਫੁੱਲਤ ਕਰਨ ਵਾਸਤੇ ਖੇਤੀ ਨੀਤੀ, ਖੇਤੀ ਖਰੜਾ ਨਹੀਂਗਾ। ਇਹ ਤਾਂ ਉਲਟਾ ਉਹ ਜਿਹੜੇ ਤਿੰਨ ਕਾਲੇ ਕਾਨੂੰਨ ਸੀ, ਉਹਨਾਂ ਨੂੰ ਚੋਰ ਮੋਰੀਆਂ ਰਾਹੀਂ ਲਾਗੂ ਕਰਨ ਦਾ ਇੱਕ ਢੰਗ ਹੈ। ਤਾਂ ਅਸੀਂ ਇਹਦਾ ਵਿਰੋਧ ਕਰ ਰਹੇ ਹਾਂ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜਿਹਦੀ ਅਗਵਾਈ ਮਨਜੀਤ ਸਿੰਘ ਧਨੇਰ ਕਰ ਰਹੇ ਨੇ, ਉਹਦੇ ਵੱਲੋਂ ਕੋਸ਼ਿਸ਼ ਕਰਾਂਗੇ ਕਿ ਹਰ ਪਿੰਡ 'ਚ ਪਹੁੰਚ ਕੇ ਇਸ ਖਰੜੇ ਦੇ ਉੱਤੇ ਗੱਲ ਕੀਤੀ ਜਾ ਸਕੇ ਔਰ ਕੇਂਦਰ ਤੇ ਪੰਜਾਬ ਦੋ ਸਰਕਾਰਾਂ ਦੀ ਜਿਹੜੀ ਨੀਅਤ ਹੈ, ਉਹ ਲੋਕਾਂ ਸਾਹਮਣੇ ਨੰਗੀ ਕੀਤੀ ਜਾਵੇ ਕਿ ਕਿਵੇਂ ਅੰਦਰ ਖਾਤੇ ਦੋਵੇਂ ਰਲ ਕੇ ਖੇਤੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਮੈਂ ਸਵਾਲ ਕੀਤਾ ਸੀ, ਇਹ ਖਰੜਾ ਕੀ ਆ, ਮਾੜਾ ਜਿਹਾ ਦਰਸ਼ਕਾਂ ਨੂੰ ਜਾਣਕਾਰੀ ਦਿਓਗੇ?
ਦੇਖੋ ਜੀ, ਇਹਨੂੰ ਮਤਲਬ ਕੁਝ ਸ਼ਬਦਾਂ ਦੇ ਵਿੱਚ ਸਮੇਟਣਾ ਤਾਂ ਔਖਾ ਹੈ, ਪਰ ਇਹ ਆ ਵੀ ਉਹਦੇ ਵਿੱਚ ਜਿਹੜੀ ਦਫ਼ਤਰੀ ਭਾਸ਼ਾ ਉਹ ਵਰਤੀ ਗਈ ਏ। ਦਫ਼ਤਰੀ ਭਾਸ਼ਾ ਵਰਤਦੇ ਹੋਏ ਇਸ ਵਕਤ ਹੁਣ ਮੇਰੇ ਕੋਲ ਨਹੀਂ ਹੈਗਾ। ਜੇ ਮੇਰੇ ਕੋਲ ਹੁੰਦਾ ਤਾਂ ਜਿਹੜੇ ਉੱਤੇ ਨੋਟਸ ਬਣਾਏ ਹੋਏ ਮੈਂ ਉਹ ਹੁਣੇ ਤੁਹਾਡੇ ਨਾਲ ਡਿਸਕਸ ਕਰ ਸਕਦਾ ਸੀ। ਤਾਂ ਇਹ ਆ ਕਿ ਉਹਨਾਂ ਨੂੰ ਸ਼ਬਦੀ ਜਾਲ ਬੁਣ ਕੇ ਇੱਕ ਢੰਗ ਤਰੀਕੇ ਦੇ ਨਾਲ ਕਿਸਾਨਾਂ ਨੂੰ, ਇੱਕ ਤਾਂ ਉਹਦੇ 'ਚ ਇਹ ਆ ਕਿ ਖੁੱਲ੍ਹੀ ਮੰਡੀ 'ਚ ਛੱਡਿਆ ਜਾਵੇ ਕਿ ਜਿਹੜਾ FCI ਵਗੈਰਾ ਏ ਜਾਂ ਜਿਹੜਾ ਕੋਈ ਵੀ ਅਦਾਰੇ ਨੇ ਸਰਕਾਰ ਦੇ ਜਿਹੜੇ ਫਸਲ ਖਰੀਦਦੇ ਨੇ, ਤੇ ਉਹਨਾਂ ਅਦਾਰਿਆਂ ਨੂੰ ਖਤਮ ਕਰਕੇ ਕਿਸਾਨ ਨੂੰ ਖੁੱਲ੍ਹੀ ਮੰਡੀ ਸੱਟਿਆ ਜਾਏ। ਨਾਲ ਦਲੀਲ ਇਹ ਦਿੱਤੀ ਜਾ ਰਹੀ ਹੈ ਕਿ ਜਦੋਂ ਕਿਸਾਨ ਖੁੱਲ੍ਹੀ ਮੰਡੀ 'ਚ ਜਾਵੇਗਾ ਤਾਂ ਖੁੱਲ੍ਹੀ ਮੰਡੀ 'ਚ ਫਿਰ ਉੱਥੇ ਮੁਕਾਬਲਾ ਹੋਵੇਗਾ ਖਰੀਦਦਾਰਾਂ ਦਾ, ਤਾਂ ਉਸ ਮੁਕਾਬਲੇ ਦੇ ਵਿੱਚ ਕਿਸਾਨ ਨੂੰ ਵੱਧ ਰੇਟ ਮਿਲੇਗਾ, ਜਦੋਂ ਕਿ ਉਲਟੇ ਮੁਕਾਬਲਾ ਖਰੀਦਦਾਰਾਂ ਦੇ ਵਿੱਚ ਨਹੀਂ ਹੋਣਾ, ਮੁਕਾਬਲਾ ਵੇਚਣ ਵਾਲਿਆਂ 'ਚ ਹੋ ਜਾਣਾ। ਇੱਕ ਨੇ ਕਹਿਣਾ ਮੈਂ 50 ਰੁਪਏ ਘੱਟ ਵੇਚਣਾ, ਦੂਜਾ ਕਹੇਗਾ ਮੈਂ 55 ਘੱਟ ਵੇਚਣਾ, ਖਰੀਦੋ, ਕਿਉਂਕਿ ਸਰਕਾਰੀ ਤਾਂ ਰਹਿ ਨਾ ਗਿਆ। ਇਹ ਆ ਉਹਦੇ 'ਚ। ਉਹਦੇ ਤੋਂ ਬਿਨਾਂ ਪੰਜਾਬ ਦੀਆਂ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਜ਼ਮੀਨਾਂ ਨੇ, ਉਹਨਾਂ ਨੂੰ ਪੁਲਾਂ ਦੇ ਹਾਈਵੇ ਦੇ ਨਾਂ ਤੇ ਐਕਵਾਇਰ ਕੀਤਾ ਜਾ ਰਿਹਾ। ਔਰ ਉਹਦੀ ਇੱਕ ਗੱਲ ਸ਼ਰਾਰਤ ਇਹ ਕੀਤੀ ਗਈ, ਉਹਦੇ ਵਿੱਚ ਨੋਟ ਕੀਤਾ ਹੈ ਕਿ ਜਿਹੜਾ ਕਿਸਾਨਾਂ ਦੀ ਹਾਲਤ ਮਾੜੀ ਹੋ ਰਹੀ ਹੈ, ਉਹ ਇਸ ਕਰਕੇ ਹੋ ਰਹੀ ਕਿ ਪੰਜਾਬ ਵਿੱਚ ਚੰਗਾ ਮਤਲਬ ਸੜਕੀ ਆਵਾਜਾਈ ਠੀਕ ਨਹੀਂ ਹੈਗੀ, ਜਦੋਂ ਕਿ ਇਹ ਤਾਂ ਗਲਤ ਹੈ। ਕਿਸਾਨ ਤਾਂ ਕੋਈ ਵੀ ਅੱਜ ਦੀ ਘੜੀ ਕੋਈ 4-5 ਕਿਲੋਮੀਟਰ ਤੋਂ ਵੱਧ ਫਸਲ ਲਿਜਾਂਦਾ ਨਹੀਂਗਾ, ਤਾਂ ਉੱਥੇ ਮੰਡੀ 'ਚ ਰੇਟ ਨਹੀਂ ਮਿਲ ਰਿਹਾ। ਤੁਹਾਡੇ ਜਿਹੜੇ ਏਡੇ ਏਡੇ ਵੱਡੇ ਹਾਈਵੇ ਨੇ, ਇਹ ਕਿਵੇਂ ਮਤਲਬ ਖੇਤੀ ਨੂੰ ਹਾਲਤ ਸੁਧਾਰਨਗੇ? ਇਹ ਝੂਠ ਹੈ। ਤਾਂ ਇਸੇ ਤਰੀਕੇ ਕਈ ਕਿਸਮ ਦੀਆਂ ਸ਼ਰਾਰਤਾਂ ਨੇ। ਕਰਜ਼ੇ ਤੇ ਇਹ ਹੈਗੀ ਹੈ ਕਿ ਕਰਜ਼ਾ ਜੇ ਮਤਲਬ ਲਕੀਰ ਵੱਜਦੀ ਹੈ ਤਾਂ ਉਹਦਾ ਕਿਸਾਨ ਖੁਦ ਕਿਵੇਂ ਨੁਕਸਾਨ ਹੋਵੇਗਾ। ਇਸ ਤਰ੍ਹਾਂ ਦੀਆਂ ਚਾਲਾਂ ਦੇ ਨਾਲ ਭਰਿਆ ਹੋਇਆ।
MSP ਤੇ ਗੱਲ ਨਹੀਂ ਕੀਤੀ ਗਈ।
MSP ਤਾਂ ਗੱਲ ਹੀ ਦੂਰ ਦੀ ਹੈ, MSP ਵਾਲਾ ਤਾਂ ਸ਼ਬਦ ਵੀ ਨਹੀਂ ਕਿਤੇ ਵਰਤਿਆ।
ਪ੍ਰਧਾਨ ਜੀ, ਇੱਕ ਸਵਾਲ ਵੀ ਜਿਵੇਂ ਕਾਰਪੋਰੇਟ ਘਰਾਣੇ ਨੇ, ਕਾਰਪੋਰੇਟ ਘਰਾਣਿਆਂ ਦੀ ਜ਼ਮੀਨਾਂ ਤੇ ਆਖੇ ਕਿਸਾਨਾਂ ਦੀਆਂ ਜ਼ਮੀਨਾਂ ਖੋਹੀਆਂ ਜਾਣ, ਕੀ ਜਿਹੜੀ ਸਰਕਾਰ ਆ, ਜਿਵੇਂ ਅੱਜ ਡੱਲੇਵਾਲ ਸਾਹਿਬ ਵੀ ਉੱਥੇ ਧਰਨਾ ਲਾ ਕੇ ਬੈਠੇ ਹੋਏ ਨੇ ਵੀ ਜਿਹੜੀਆਂ MSP ਦੀਆਂ ਮੰਗਾਂ ਨੇ ਜਾਂ ਮਨਵਾਈਆਂ ਜਾਣ ਜਾਂ ਹੋਰ ਕਈ ਮੰਗਾਂ ਨੇ, ਬਹੁਤ ਸਾਰੀਆਂ ਮੰਗਾਂ ਤੇ ਉਹ ਅੱਜ ਲੜ ਰਹੇ ਨੇ, ਮਰਨ ਵਰਤ ਤੇ ਬੈਠੇ ਨੇ, ਕੀ ਸਰਕਾਰਾਂ ਕਾਰਪੋਰੇਟ ਘਰਾਣਿਆਂ ਨੂੰ ਖੇਤੀ ਚੋਂ ਬਾਹਰ ਕੱਢ ਸਕਦੀਆਂ ਨੇ? ਮਤਲਬ ਕਿ ਤੁਹਾਨੂੰ ਕੀ ਲੱਗਦਾ?
ਦੇਖੋ ਜੀ, ਇੱਕ ਤਾਂ ਸਪਸ਼ਟ ਜਿਹੀ ਗੱਲ ਹੈ ਕਿ ਜੋ ਅੰਤਰਰਾਸ਼ਟਰੀ ਪੱਧਰ ਤੇ ਹਾਲਾਤ ਬਣੇ ਨੇ, ਜਿਹਦੇ ਵਿੱਚ ਬਿਲ ਗੇਟਸ ਨੇ ਅਸੀਂ ਕਿਹਾ ਸੀ ਕਿ 4.5 ਲੱਖ ਏਕੜ ਜ਼ਮੀਨ ਖਰੀਦੀ ਹੈ, ਪਰ ਉਹ ਅੱਜ ਜਿਹੜੀ ਹਾਲਾਤ ਹੈ, ਜਿਹਦੇ 'ਚ ਆਸਟ੍ਰੇਲੀਆ, ਚੀਨ, ਨੀਦਰਲੈਂਡ, ਇਹਨਾਂ ਮੁਲਕਾਂ ਦੀਆਂ ਕੰਪਨੀਆਂ ਨੇ, ਜਿਹੜੀ ਜ਼ਮੀਨ ਉਹਨਾਂ ਨੇ ਖਰੀਦੀ ਹੈ, ਉਹਦੇ ਵਿੱਚ ਵੱਧ ਤੋਂ ਵੱਧ ਜ਼ਮੀਨ ਜਿਹੜੀ ਇੱਕ ਹੈ ਉਹ 13 ਕਰੋੜ ਏਕੜ ਹੈ, 13 ਕਰੋੜ ਏਕੜ। ਤਾਂ ਉਹ ਇੰਨੀ ਵੱਡੀ ਗਿਣਤੀ ਦੇ ਵਿੱਚ ਮਤਲਬ ਜ਼ਮੀਨਾਂ ਨੇ ਜਿਹੜੀਆਂ ਇਹਨਾਂ ਮੁਲਕਾਂ ਦੀਆਂ ਕਾਰਪੋਰੇਟ ਘਰਾਣੇ ਜਿਹੜੇ ਉਹ ਲੈ ਰਹੇ ਨੇ। ਤਾਂ ਉਹ ਤੁਹਾਨੂੰ ਕੀ ਲੱਗਦਾ ਕਿ ਉਹਨਾਂ ਦੀ ਨਿਗਾਹ ਪੰਜਾਬ ਤੇ ਜਾਂ ਭਾਰਤ ਤੇ ਨਹੀਂ ਹੋਵੇਗੀ? ਤਾਂ ਉਹਨਾਂ ਦੀ ਅਗਲੀ ਜਿਹੜੀ ਟਾਰਗੇਟ ਉਹ ਭਾਰਤ ਤੇ ਭਾਰਤ ਦੇ ਵਿੱਚੋਂ ਵਿਸ਼ੇਸ਼ ਤੌਰ ਤੇ ਪੰਜਾਬ। ਤਾਂ ਅੱਜ ਜੋ ਵੀ ਕਿਸੇ ਵੀ ਕਿਸਮ ਦਾ ਪ੍ਰੈਕਟਿਸ ਜਿਹੜੀ ਕੇਂਦਰ ਜਾਂ ਪੰਜਾਬ ਸਰਕਾਰ ਦੀ ਹੈ ਆ, ਉਹ ਸਾਰੀ ਦੀ ਸਾਰੀ WTO ਦੇ ਦੁਆਲੇ ਦੁਆਲੇ ਘੁੰਮਦੀ ਹੈ, ਕਿਉਂਕਿ WTO ਨਾਲ ਸਮਝੌਤੇ ਕੀਤੇ ਨੇ ਔਰ ਉਹਨਾਂ ਸਮਝੌਤਿਆਂ ਦੀ ਵੇਖੋ ਅੱਜ ਤੋਂ ਕਿੰਨੇ 30 ਸਾਲ ਪਹਿਲੋਂ ਤੋਂ ਇਹਦੀ ਤਿਆਰੀ ਵਿੱਢ ਰਹੇ ਨੇ ਉਹ। ਤਾਂ ਉਹ ਜਿਹੜੇ ਅਸਰ ਅੱਜ ਉਹਦੇ ਵੇਖਣ ਨੂੰ ਮਿਲ ਰਹੇ ਨੇ ਕਿ ਜਿਹੜਾ WTO ਦੀਆਂ ਜਾਂ ਜਿਹਨੂੰ ਆਰਥਰ ਡੰਕਲ ਦਾ ਆਪਾਂ ਖਰੜਾ ਕਹਿੰਦੇ ਆ, ਉਹਦੀਆਂ ਸਿਫਾਰਸ਼ਾਂ ਸੀ ਜਿਹੜੀਆਂ, ਉਹਦੀਆਂ ਸਿਫਾਰਸ਼ਾਂ ਸੀ ਇਸੇ ਕਰਕੇ ਕਿ ਆਉਣ ਵਾਲੇ ਸਮੇਂ 'ਚ ਇਹ ਕਿਸਾਨਾਂ ਨੂੰ ਇੰਨਾ ਤੰਗ ਕਰ ਦਿਓ ਕਿ ਆਪਦੇ ਮੂੰਹੋਂ ਕਹਿਣ ਕਿ ਅਸੀਂ ਜ਼ਮੀਨ ਛੱਡੀ, ਅਸੀਂ ਖੇਤੀ ਨਹੀਂ ਕਰਨੀ, ਘਾਟੇ ਬੰਦਾ। ਤਾਂ ਭਾਰਤ ਵਿੱਚੋਂ ਪੰਜਾਬ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨ ਦੀ ਵੀ ਕੇਂਦਰ ਤੇ ਪੰਜਾਬ ਸਰਕਾਰ ਨਾਲ ਇਹਨਾਂ ਦੇ ਦੇਸ਼ੀ ਤੇ ਵਿਦੇਸ਼ੀ ਸਾਰੇ ਕਾਰਪੋਰੇਟ ਸਰਮਾਏਦਾਰ ਪੱਬਾਂ ਭਾਰ ਹੋਏ ਨੇ ਇਹ ਜ਼ਮੀਨਾਂ ਨੂੰ ਕਿਸਾਨਾਂ ਕੋਲੋਂ ਖੋਹਣ ਦੇ ਵਾਸਤੇ।
ਮਤਲਬ ਕਹਿਣ ਦਾ ਵੀ ਖੇਤੀ ਕਾਨੂੰਨ ਬਣਾਉਣਾ ਜਿਹੜੀ ਸਰਮਾਏਦਾਰੀ ਆ ਉਹਨਾਂ ਨੂੰ ਖੇਤੀ ਚੋਂ ਬਾਹਰ ਕੱਢਣਾ, ਪਰ ਸਰਕਾਰਾਂ ਐਵੇਂ ਨਹੀਂ ਕਰਨਗੀਆਂ। ਉਹਨਾਂ ਦਾ ਇਰਾਦਾ ਜਿਹੜਾ ਤੁਸੀਂ ਕਹਿ ਰਹੇ ਹੋ ਉਹ ਪੂਰਾ ਕਰਨਾ ਚਾਹੁੰਦੀਆਂ ਨੇ ਵੀ ਕਿਸਾਨਾਂ ਕੋਲੋਂ ਜ਼ਮੀਨਾਂ ਖੋਹੀਆਂ ਜਾਣ।
ਪਹਿਲੀ ਗੱਲ ਤਾਂ ਇਹ ਵਪਾਰ ਨਹੀਂਗਾ, ਇਹ ਬਿਜ਼ਨਸ ਨਹੀਂਗਾ, ਇਹ ਧੰਦਾ ਨਹੀਂਗਾ। ਬੇਸ਼ੱਕ ਅਸੀਂ ਉਹਨੂੰ ਵੇਚ ਕੇ ਪੈਸੇ ਲੈਂਦੇ ਆ, ਪਰ ਉਹ ਇਸ ਕਰਕੇ ਕਿ ਅਸੀਂ ਆਪਦਾ ਪਰਿਵਾਰ ਚਲਾਉਣਾ। ਤਾਂ ਇਹ ਸੇਵਾ ਦਾ ਖੇਤਰ ਹੈ, ਖੇਤੀ ਸੇਵਾ ਦਾ ਖੇਤਰ ਹੈ, ਖੇਤੀ ਵਪਾਰ ਧੰਦਾ ਨਹੀਂ ਹੈ। ਤਾਂ ਇਸ ਕਰਕੇ ਆ ਕਿ ਉਹ ਅਸਲ 'ਚ ਇਹਨੂੰ ਇੱਕ ਧੰਦੇ ਵਜੋਂ ਡਿਵੈਲਪ ਕਰਨਾ ਚਾਹੁੰਦੇ ਨੇ। ਤਾਂ ਧੰਦੇ ਵਜੋਂ ਡਿਵੈਲਪ ਤਾਂ ਕਾਰਪੋਰੇਟ ਘਰਾਣੇ ਹੀ ਕਰਨਗੇ। ਤਾਂ ਕਾਰਪੋਰੇਟ ਘਰਾਣਿਆਂ ਨੂੰ ਖੇਤੀ ਤੋਂ ਦੂਰ ਰੱਖਣਾ ਉਹਨਾਂ ਦੀ ਲੋੜ ਨਹੀਂ ਗੀ। ਉਹਨਾਂ ਦੀ ਲੋੜ ਕਾਰਪੋਰੇਟ ਘਰਾਣਿਆਂ ਨੂੰ ਖੇਤੀ ਦੇ ਵਿੱਚ ਲੈ ਕੇ ਆਉਣਾ, ਜਿਹਦੇ ਵਿੱਚੋਂ WTO ਦੇ ਨਾਲ ਜਿਹੜੇ ਹਿੱਸੇ ਪੱਤੇ ਦਲਾਲੀਆਂ ਖਾਧੀਆਂ ਨੇ, ਉਹ ਸਾਰੀਆਂ ਵਜ੍ਹਾ ਰਲ ਕੇ ਇਹ ਜਿਹੜਾ ਅੱਜ ਭਾਰਤ ਦੇ, ਅੱਜ ਪੰਜਾਬ ਦੇ ਇਹ ਹਾਲਤ ਨੇ। ਇਸੇ ਕਰਕੇ ਡੱਲੇਵਾਲ ਹੋਰਾਂ ਨੂੰ ਭੁੱਖ ਹੜਤਾਲ ਤੇ ਬਹਿਣਾ ਪੈ ਗਿਆ, ਇਸੇ ਕਰਕੇ ਸਾਨੂੰ ਰੇਲ ਰੋਕਣੀ ਪੈ ਗਈ, ਇਸੇ ਕਰਕੇ ਸਾਨੂੰ ਚੰਡੀਗੜ੍ਹ ਜਾਣਾ ਪਿਆ। ਤਾਂ ਇਸੇ ਕਰਕੇ ਹੀ ਕਿ ਜ਼ਮੀਨਾਂ ਨੂੰ ਬਚਾਉਣ ਦੀ ਲੜਾਈ ਅੱਜ ਦੀ ਘੜੀ ਵਿੱਚ ਬਹੁਤ ਹੀ ਜ਼ਰੂਰੀ ਹੈ, ਅਤੀ ਅੰਤ ਜ਼ਰੂਰੀ ਹੈ।
ਮਹਿਮਾ ਸਾਹਿਬ, ਜਿਵੇਂ ਹੁਣ ਇਸ ਮਸਲੇ ਤੇ ਖਰੜੇ ਤੇ ਰੌਲਾ ਪੈ ਗਿਆ, ਕੀ ਸਰਕਾਰ ਪਿੱਛੇ ਹਟੂਗੀ?
ਹਟੇਗੀ, ਨਿਸ਼ਚੈ ਕਰ ਆਪਣੀ ਜੀਤ ਕਰੋ। ਤਾਂ ਜਦੋਂ ਕਾਲੇ ਤਿੰਨ ਕਾਨੂੰਨਾਂ ਦੇ ਖਿਲਾਫ ਲੜ ਰਹੇ ਸੀ, ਲੋਕਾਂ ਦਾ ਉਦੋਂ ਵੀ ਕਹਿਣਾ ਸੀ ਵੀ ਕਦੇ ਕਾਨੂੰਨ ਵੀ ਵਾਪਸ ਹੋਏ ਨੇ, ਇਹ ਨਹੀਂ ਵਾਪਸ ਹੋ ਸਕਦੇ, ਜਾਂ ਮੋਦੀ ਹੈ ਤਾਂ ਮੁਮਕਿਨ ਹੈ, ਪਰ ਹੋਏ। ਤਾਂ ਸਾਨੂੰ ਆਪਦੀ ਤਾਕਤ ਦੇ ਉੱਤੇ ਬੜਾ ਵਿਸ਼ਵਾਸ ਹੈ, ਸਾਨੂੰ ਸਾਡੇ ਆਗੂਆਂ ਦੀ ਕਹੀ ਹੋਈ ਇੱਕ ਇੱਕ ਗੱਲ ਤੇ ਬੜਾ ਵਿਸ਼ਵਾਸ ਹੈ। ਤਾਂ ਉਸ ਵਿਸ਼ਵਾਸ ਇਹ ਕਹਿੰਦਾ ਹੈ ਕਿ ਜਦੋਂ ਕਿਸਾਨ ਕੁਝ ਲੋੜ ਨੂੰ ਸਮਝ ਕੇ ਸਾਫ਼ ਨੀਅਤ ਦੇ ਨਾਲ ਉਹਨੂੰ ਹਾਸਲ ਕਰਨ ਲਈ ਜੁਟ ਜਾਣ, ਤਾਂ ਫਿਰ ਇਸ ਸੰਸਾਰ ਦੀ ਕੋਈ ਵੀ ਤਾਕਤ ਉਹਨਾਂ ਨੂੰ ਹਾਸਲ ਕਰਨ ਤੋਂ ਰੋਕ ਨਹੀਂ ਸਕਦੀ।
ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਪੰਜਾਬ ਸਰਕਾਰ ਇਹ ਕਹਿੰਦੀ ਸੀ ਵੀ ਪੰਜਾਬ ਦੇ ਵਿੱਚ ਧਰਨੇ ਨਹੀਂ ਲੱਗਣ ਦੇਣੇ, ਤੇ ਅੱਜ ਪੰਜਾਬ ਦੀਆਂ ਹੱਦਾਂ ਤੇ ਜਿਵੇਂ ਸ਼ੰਭੂ ਆ ਜਾਂ ਖਨੌਰੀ ਆ, ਉੱਥੇ ਬੈਠੇ ਨੇ ਕਿਸਾਨ। ਪੰਜਾਬ ਸਰਕਾਰ ਨੂੰ ਕੋਈ ਪਹਿਲ ਕਦਮੀ ਕਰਕੇ ਉੱਥੇ ਡੱਲੇਵਾਲ ਸਾਹਿਬ ਦਾ ਕੋਈ ਪਤਾ ਨਹੀਂ ਸੀ ਲੈਣ ਜਾਣਾ ਚਾਹੀਦਾ ਜਾਂ ਕੋਈ ਕਾਨੂੰਨ ਨਹੀਂ ਸੀ ਬਣਾਉਣਾ ਚਾਹੀਦਾ ਵੀ ਇੱਥੋਂ?
ਇਹ ਪੰਜਾਬ ਦੇ ਲੋਕ ਨੇ ਜਿਹੜੇ, ਮੈਂ ਤਾਂ ਸਪਸ਼ਟ ਕਹਾਂਗਾ, ਬਾਂਦਰ ਦੇ ਹੱਥ ਡੱਬੀ ਦੇ ਬੈਠੇ ਨੇ। ਤੇ ਬਾਂਦਰ ਦੇ ਹੱਥ ਡੱਬੀ ਦਿੱਤੀ ਬਹੁਤ ਖਤਰਨਾਕ ਹੈ। ਕਿਸਾਨਾਂ ਦਾ ਭਲਾ ਕਿਸੇ ਵੀ ਨਹੀਂ ਸੀ ਚਾਹਿਆ, ਨਾ ਅਕਾਲੀ, ਨਾ ਕਾਂਗਰਸੀ, ਨਾ ਹੋਰ ਕਿਸੇ ਨੇ ਨਹੀਂ ਸੀ ਚਾਹਿਆ। ਉਹਨਾਂ ਨੇ ਧੋਖਾ ਕੀਤਾ ਕਿਸਾਨਾਂ ਦੇ ਨਾਲ। ਪਰ ਭਗਵੰਤ ਮਾਨ ਨੇ ਇਕੱਲਾ ਧੋਖਾ ਨਹੀਂ ਕੀਤਾ, ਪਾਪ ਕੀਤਾ। ਕਿਉਂਕਿ ਇੱਥੇ ਜਿੰਨਾ ਲੋਕਾਂ ਨੇ ਸਮਝ ਕੇ ਕਿ ਇਹਦੇ ਨਾਲ ਹਾਲਤ ਬਦਲੇਗੀ, ਤੀਜੀ ਧਿਰ ਆਵੇਗੀ, ਇਮਾਨਦਾਰ ਨੇ, ਇਹ ਉਹ ਕਰਕੇ ਜਿੰਨਾ ਮਤਲਬ ਨਿਰਾਸ਼ ਇਹਨਾਂ ਨੇ ਲੋਕਾਂ ਨੂੰ ਕੀਤਾ ਹੈ, ਇਹਨਾਂ ਪਿਛਲੀਆਂ ਪਾਰਟੀਆਂ ਵੀ ਕਿਸਾਨਾਂ ਨੂੰ ਨਿਰਾਸ਼ ਨਹੀਂ ਸੀ ਕੀਤਾ। ਤਾਂ ਡੱਲੇਵਾਲ ਕੋਲ ਜਾਣਾ ਜਾਂ ਨਹੀਂ ਜਾਣਾ, ਖੈਰ ਫੈਸਲਾ ਤਾਂ ਉਹਨਾਂ ਦਾ। ਪਰ ਦੇਖੋ, ਉਹਦੇ ਲਈ ਇੱਕ ਜਿਹੜਾ ਹੰਬਲਾ ਮਾਰਨਾ, ਇੱਕ ਕੋਈ ਕੋਸ਼ਿਸ਼ਾਂ ਕਰਨਾ, ਪੰਜਾਬ ਸਰਕਾਰ ਨਾ ਤਾਂ ਹੰਬਲਾ ਮਾਰ ਰਹੀ ਤੇ ਨਾ ਹੀ ਕੋਈ ਉਹ ਕੋਸ਼ਿਸ਼ਾਂ ਕਰ ਰਹੀ।
ਇਸ ਖਰੜੇ ਦੇ ਵਿੱਚ ਜਿਹੜੇ ਪੰਜਾਬ ਜਿਹੜੇ ਸਟੇਟ ਨੇ, ਇਸ ਖਰੜੇ ਦੇ ਵਿੱਚ ਇਹ ਕਿਹਾ ਗਿਆ ਵੀ ਜਿਹੜੇ ਕਾਨੂੰਨ ਨੇ ਰਾਜਾਂ ਦੇ ਸਿਰ ਤੇ ਸੁੱਟੇ ਗਏ ਨੇ। ਕੀ ਪੰਜਾਬ ਸਰਕਾਰ ਆ ਹੁਣ ਕੇਂਦਰ ਸਰਕਾਰ ਦਾ ਸਾਥ ਦੇਊਗੀ ਜਾਂ ਕੀ ਕਰੂਗੀ?
ਨਹੀਂ, ਵੇਖੋ, ਅਸੀਂ ਤਾਂ ਕਹਿ ਰਹੇ ਹਾਂ, ਜੇ ਇਹ ਗੱਲ ਇੰਨੀ ਹੈ ਸੌਖੀ, ਤੁਸੀਂ ਫੈਸਲਾ ਲੈ ਸਕਦੇ ਹੋ, ਤਾਂ ਤੁਸੀਂ ਬੁਲਾਓ ਸਪੈਸ਼ਲ ਸੈਸ਼ਨ ਤੇ ਸਪੈਸ਼ਲ ਸੈਸ਼ਨ ਸੱਦ ਕੇ ਇਹਨੂੰ ਰੱਦ ਕਰ ਦਿਓ। ਦੋਵਾਂ ਦੀ ਨੀਅਤ ਤੇ ਨੀਤੀ ਸਮਝ ਆ ਜਾਏਗੀ ਨਾ। ਜੇ ਇਹ ਕਹਿੰਦੇ ਨੇ ਵੀ ਇਹ ਤਾਂ ਰਾਜਾਂ ਤੇ ਛੱਡਿਆ, ਜਾਂ ਤਾਂ ਰਾਜ ਕਹੇਗਾ ਵੀ ਅਸੀਂ ਕਰਨੇ ਆ, ਵੀ ਅਸੀਂ ਸਹਿਮਤ ਆ ਇਹਦੇ ਨਾਲ, ਜਾਂ ਇਹ ਕਹੇਗਾ ਕਿ ਇਹ ਸੰਭਵ ਨਹੀਂ ਹੈਗਾ, ਤਾਂ ਦੋਵਾਂ ਗੱਲਾਂ ਚੋਂ ਹੀ ਇਹਨਾਂ ਦੀ ਨੀਅਤ ਜਿਹੜੀ ਉਹ ਨੰਗੀ ਹੋਵੇਗੀ। ਤਾਂ ਅਸੀਂ ਤਾਂ ਮੰਗ ਕਰਦੇ ਹਾਂ ਕਿ ਕੋਈ ਵਿਸ਼ੇਸ਼ ਸਦਨ ਸੱਦਣ ਤੇ ਉਹਦੇ ਵਿੱਚ ਇਹਨੂੰ ਰੱਦ ਕਰਨ।
ਜੇਕਰ ਮੰਡੀਆਂ ਖਤਮ ਹੁੰਦੀਆਂ ਤਾਂ ਘਾਟਾ ਕੀ ਹੈ ਜੀ?
ਘਾਟਾ ਕੀ ਦਾ ਤਾਂ ਮਤਲਬ ਮੇਰਾ ਖਿਆਲ ਸ਼ਬਦ ਹੀ ਛੋਟਾ ਹੈ। ਮੰਡੀਆਂ ਖਤਮ ਦਾ ਮਤਲਬ ਕਿਸਾਨ ਖਤਮ, ਕਿਸਾਨ ਖਤਮ ਦਾ ਮਤਲਬ ਪਿੰਡ ਖਤਮ, ਪਿੰਡ ਖਤਮ, ਪੰਜਾਬ ਖਤਮ। ਤਾਂ ਇਹ ਮੰਡੀਆਂ ਦਾ ਪ੍ਰਾਈਵੇਟ ਹੋ ਜਾਣਾ ਕੋਈ ਸਿਰਫ ਇਹ ਨਹੀਂ ਵੀ ਰੇਟ ਨਹੀਂ ਮਿਲੇਗਾ ਜਾਂ ਘੱਟ ਹੀ ਬੰਦੇ ਹੋਰ ਹੋ ਜਾਏਗਾ ਇਹ ਸੌਦਾ ਖੇਤੀ। ਗੱਲਾਂ ਇਹਦੋਂ ਬਹੁਤ ਵੱਡੀਆਂ ਨੇ ਕਿ ਜੇਕਰ ਅਸੀਂ ਇਸ ਧਰਤੀ ਨੂੰ ਹੀ ਨਾ ਬਚਾ ਸਕੇ, ਪੰਜਾਬ ਦੀ ਹੋਂਦ ਹੀ ਨਾ ਬਚਾ ਸਕੇ, ਤਾਂ ਫਿਰ ਇੱਥੇ ਹੋਰ ਰਹਿਣਾ ਵੀ ਕੀ ਹੈ? ਫਿਰ ਨਰਕ ਇਦੂੰ ਵੱਧ ਮੈਨੂੰ ਨਹੀਂ ਪਤਾ ਮਰ ਕੇ ਕੋਈ ਬੰਦਾ ਨਰਕਾਂ 'ਚ ਜਾਂਦਾ ਹੈ ਕਿ ਨਹੀਂ ਜਾਂਦਾ, ਨਰਕ ਹੈਗੇ ਨੇ ਕਿ ਨਹੀਂ ਹੈਗੇ। ਪਰ ਮੈਨੂੰ ਇਹ ਲੱਗਦਾ ਕਿ ਜੇ ਇਹ ਕਾਨੂੰਨ ਜੋ ਸਰਕਾਰ ਖਰੜਾ ਲੈ ਕੇ ਆਈ ਹੈ, ਜੇ ਲਾਗੂ ਹੁੰਦੇ ਨੇ, ਪੰਜਾਬ ਖਤਮ ਹੁੰਦਾ ਹੈ, ਤਾਂ ਇਦੂੰ ਵੱਡਾ ਨਰਕ ਇਸ ਦੁਨੀਆ ਤੇ ਕੋਈ ਨਹੀਂ। ਤੇ ਇਹ ਜਿਹੜਾ ਜ਼ਿੰਮੇਵਾਰੀ ਸਾਡੇ ਤੇ ਲੱਗਣੀ ਹੈ, ਕਿਉਂਕਿ ਅਸੀਂ ਇਸ ਸਮੇਂ 'ਚ ਜੰਮੇ ਆ ਤੇ ਇਸ ਸਮੇਂ 'ਚ ਅਸੀਂ ਜੀ ਰਹੇ ਹਾਂ, ਤਾਂ ਇਹ ਸਮਾਂ ਲੜਾਈ ਦਾ। ਤਾਂ ਇਹ ਸਾਨੂੰ ਲੱਗਦਾ ਕਿ ਅੱਜ ਹਰ ਮਨੁੱਖ ਨੂੰ ਜਿਹਨੂੰ ਇਹ ਲੱਗਦਾ ਹੈ ਕਿ ਮੈਂ ਆਪਦੇ ਆਪ ਨੂੰ ਸਵਾਲ ਕਰ ਸਕਣਾ, ਮੇਰਾ ਆਪਦਾ ਆਪ ਮੈਨੂੰ ਸਵਾਲ ਕਰ ਸਕਦਾ ਹੈ, ਉਹਨੂੰ ਲੜਾਈ ਦੇ ਮੈਦਾਨ 'ਚ ਆਉਣਾ ਹੈ। ਜਿਹੜਾ ਅੱਜ ਨਾ ਆਇਆ ਲੜਾਈ ਦੇ ਮੈਦਾਨ 'ਚ, ਉਹਨੂੰ ਨਾ ਕਿਸੇ ਸਮੇਂ ਨੇ, ਨਾ ਆਉਣ ਵਾਲੀ ਨਸਲ ਨੇ ਤੇ ਨਾ ਉਹਨੇ ਖੁਦ ਨੇ ਤੇ ਨਾ ਉਹਨੂੰ ਕੁਦਰਤ ਨੇ ਮਾਫ ਕਰਨਾ ਹੈ। ਇਹ ਕਦੇ ਵੀ ਕਤਈ ਨਹੀਂ ਹੋ ਸਕਦਾ। ਤੇ ਇਸ ਵਕਤ ਲੜਨਾ ਸਾਡੀ ਅਣਸਰਦੀ ਤੇ ਬਹੁਤ ਪਵਿੱਤਰ ਲੋੜ ਹੈ।
ਦੇਖੋ, ਹਰਨੇਕ ਸਿੰਘ ਮਹਿਮਾ ਨੇ ਜਿਹੜੇ ਡਕੌਂਦਾ ਯੂਨੀਅਨ ਦੇ ਪ੍ਰਧਾਨ ਨੇ, ਇਹਨਾਂ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ। ਜਿਹੜਾ ਖੇਤੀ ਕਾਨੂੰਨ ਰੱਦ ਕੀਤੇ ਸੀ, ਦੁਬਾਰਾ ਫਿਰ ਨਵਾਂ ਖਰੜਾ ਆਇਆ, ਉਹਦੇ ਤੇ ਵੀ ਇਹਨਾਂ ਨੇ ਵੱਡੀਆਂ ਗੱਲਾਂ ਕੀਤੀਆਂ ਨੇ, ਵੱਡੇ ਸਵਾਲ ਚੁੱਕੇ ਨੇ। ਮਹਿਮਾ ਸਾਹਿਬ, ਤੁਹਾਡੀ ਬਹੁਤ ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।